ਸਾਰੇ ਫਰੀਦਕੋਟ ਨਿਵਾਸੀਆਂ ਨੂੰ ਰਾਧੇ ਰਾਧੇ। ਹਾਂਜੀ, ਅਸੀਂ ਭੈਣ ਭਰਾ ਦੀ ਜੋੜੀ ਫਰੀਦਕੋਟ ਵਿੱਚ ਪਹਿਲੀ ਵਾਰ ਇੱਕ ਧਰਮਿੰਦਰ ਲਈ ਛੋਟੀ ਜਿਹੀ ਸ਼ਰਧਾਂਜਲੀ ਦੇ ਤੌਰ ਤੇ ਪ੍ਰੋਗਰਾਮ ਕਰ ਰਹੇ ਹਾਂ, ਏਕ ਸ਼ਾਮ ਧਰਮਿੰਦਰ ਦੇ ਨਾਮ। ਸੋ ਇਹਦੇ ਵਿੱਚ ਅੰਤਾਕਸ਼ਰੀ ਦੇ ਪੰਜ ਰਾਊਂਡ ਹੋਣਗੇ ਤੇ ਜਿਸ ਵਿੱਚ ਮਤਲਬ ਤੁਸੀਂ ਧਰਮਿੰਦਰ ਦਾ ਕੋਈ ਵੀ ਗਾਣਾ ਆਪਦੀ ਆਵਾਜ਼ ਵਿੱਚ ਗਾ ਕੇ ਸੈ- ਅਹ ਕਰ ਸਕਦੇ ਹੋ, ਪਾਰਟਿਸਿਪੇਟ ਕਰ ਸਕਦੇ ਹੋ। ਤੇ ਉਸ ਵਿੱਚ ਅਸੀਂ ਆਡੀਅੰਸ ਨੂੰ ਵੀ ਕੁਝ ਮਤਲਬ ਕੁਐਸਚਨ ਆਨਸਰ ਕਰਾਂਗੇ, ਜਿਹਦੇ ਵਿੱਚ ਆਪਾਂ ਵਿਨਰਸ ਨੂੰ ਗਿਫਟ ਕੱਢਾਂਗੇ ਤੇ ਬਹੁਤ ਵਧੀਆ ਪ੍ਰੋਗਰਾਮ ਲੈ ਕੇ ਆ ਰਹੇ ਹਾਂ। ਇਸ ਕਰਕੇ ਸਾਨੂੰ ਇਹ ਹੈ ਵੀ ਤੁਸੀਂ ਸਭ ਸਾਨੂੰ ਸਹਿਯੋਗ ਦਿਓ, ਕਿਉਂਕਿ ਧਰਮਿੰਦਰ ਇੱਕ ਪੰਜਾਬ ਦੇ ਵਾਸੀ ਸੀਗੇ। ਇਸ ਕਰਕੇ ਪੰਜਾਬ ਵਿੱਚ ਉਹਨਾਂ ਦਾ ਪ੍ਰੋਗਰਾਮ ਕਰਨਾ ਬਹੁਤ ਹੀ ਸਾਨੂੰ ਮਤਲਬ ਜ਼ਰੂਰੀ ਲੱਗਿਆ। ਆਪਣੇ ਪੰਜਾਬ ਦੇ ਹੀ ਮੈਨ ਹੈ ਉਹ, ਹਮੇਸ਼ਾ ਹੀ ਰਹਿਣਗੇ ਆਪਣੀਆਂ ਯਾਦਾਂ ਵਿੱਚ। ਇਸ ਕਰਕੇ ਸਾਨੂੰ ਤੁਸੀਂ ਆਪਣਾ ਪੂਰਾ ਸਹਿਯੋਗ ਦਈਓ ਤਾਂ ਜੋ ਸਾਨੂੰ ਨਿਰਾਸ਼ ਨਾ ਹੋਣਾ ਪਵੇ, ਜੋ ਅਸੀਂ ਉਹਨਾਂ ਦੀ ਕਰਕੇ ਇਹ ਕਦਮ ਚੁੱਕਿਆ ਹੈ।
ਇਸ ਪ੍ਰੋਗਰਾਮ ਦੀ ਐਂਟਰੀ ਕਿੰਨੀ ਹੈ ਤੇ ਕਿਸ ਦਿਨ ਨੂੰ ਤੇ ਕਿਸ ਜਗ੍ਹਾ ਤੇ ਹੋਵੇਗਾ ਜੀ?
ਇਹ ਪ੍ਰੋਗਰਾਮ ਦਸ ਜਨਵਰੀ ਦੋ ਹਜ਼ਾਰ ਛੱਬੀ ਸ਼ਨੀਵਾਰ ਸ਼੍ਰੀ ਰਾਧਾ ਕ੍ਰਿਸ਼ਨ ਧਾਮ ਵਿੱਚ ਹੋ ਰਿਹਾ ਹੈ। ਇਹਦੀ ਦੋ ਸੌ ਰੁਪਏ ਐਂਟਰੀ ਫੀਸ ਹੈ, ਜੋ ਕਿ ਤੁਸੀਂ ਦੋ ਸੌ ਪੇਮੈਂਟ ਕਰਵਾਓਗੇ ਤਾਂ ਤੁਹਾਨੂੰ ਕੂਪਨ ਦਿੱਤਾ ਜਾਵੇਗਾ। ਤੇ ਜਿਹਨੇ ਮਤਲਬ ਕੋਈ ਗਾਣਾ ਗਾਣਾ ਹੈ ਧਰਮਿੰਦਰ ਦਾ ਜਾਂ ਅੰਤਾਕਸ਼ਰੀ ਵਿੱਚ ਪਾਰਟਿਸਿਪੇਟ ਕਰਨਾ ਹੈ, ਉਹਨਾਂ ਵਾਸਤੇ ਪੰਜ ਸੌ ਰੁਪਏ ਫੀਸ ਹੈ ਜੀ।
ਹਾਂਜੀ ਸਰ, ਤੁਹਾਡੇ ਮਨ ਵਿੱਚ ਇਹ ਪ੍ਰੋਗਰਾਮ ਬਾਰੇ ਕਿਸ ਤਰ੍ਹਾਂ ਖਿਆਲ ਆਇਆ ਫਰੀ- ਫਰੀਦਕੋਟ ਵਿੱਚ ਹੀ ਇਹ ਪ੍ਰੋਗਰਾਮ ਕਰਾਉਣਾ ਚਾਹੀਦਾ ਹੈ?
ਹਾਂਜੀ, ਮੇਰੇ ਮਨ ਵਿੱਚ ਖਿਆਲ ਇਸ ਲਈ ਆਇਆ, ਪਿੱਛੇ ਵੀਹ ਦਸੰਬਰ ਦੋ ਹਜ਼ਾਰ ਪੱਚੀ ਧਰਮਿੰਦਰ ਜੀ ਦੀ ਡੈਥ ਹੋਈ ਸੀ। ਇਸ ਤੋਂ ਮੈਨੂੰ ਬਹੁਤ ਹੀ ਹੋਇਆ ਵੀ ਆਪਣੇ ਪੰਜਾਬ ਦੇ ਹੀ ਮੈਨ ਦੇ ਉੱਪਰ ਬਾਲੀਵੁੱਡ ਦੇ ਜੋ ਹੀਰੋ ਹੈ, ਆਪਣੇ ਪੰਜਾਬ ਵਿੱਚੋਂ ਗਏ, ਉੱਥੇ ਜਾ ਕੇ ਆਪਣਾ ਨਾਮ ਰੋਸ਼ਨ ਕੀਤਾ। ਇਸ ਲਈ ਉਸ ਦੀ ਯਾਦ ਵਿੱਚ ਕੁਝ ਕੀਤਾ ਜਾਵੇ। ਇਸ ਲਈ ਮੇਰੇ ਦ- ਮਨ ਵਿੱਚ ਆਇਆ ਕਿ ਧਰਮਿੰਦਰ ਦੇ ਨਾਂ ਇੱਕ ਸ਼ਾਮ ਰੱਖੀ ਜਾਵੇ ਤੇ ਵਧੀਆ ਲੋਕਾਂ ਨੂੰ ਐਂਟਰਟੇਨਮੈਂਟ ਕਰਾਇਆ ਜਾਵੇ। ਇਸ ਲਈ ਅਸੀਂ ਦਸ ਜਨਵਰੀ ਰਾਧਾ ਕ੍ਰਿਸ਼ਨ ਧਾਮ ਫਰੀਦਕੋਟ ਵਿਖੇ ਇਹ ਪ੍ਰੋਗਰਾਮ ਕਰਨ ਦਾ ਨਿਸ਼ਚੈ ਕੀਤਾ ਹੈ।।